ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਜਸਵੀਰ ਕੌਰ, ਮੇਰੇ ਚੈਨਲ Punjabi Toor Family Vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅਗਰ ਤੁਸੀਂ ਚੈਨਲ ਪਹਿਲੀ ਵਾਰ ਹੋ, ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਤੇ ਚੱਲੇ ਆਂਗੇ ਹੋਟਲ ਤੇ, ਦੁਕਾਨ ਤੇ ਚੱਲੇ ਆਂਗੇ ਬੱਚਿਆਂ ਨੂੰ ਲੈ ਕੇ। ਸ਼ਾਮ ਦਾ ਟਾਈਮ ਆ, 6 ਵੱਜ ਗਏ ਨੇਗੇ। ਤੇ ਮੈਂ ਆਈ ਸੀ ਆਪਣੇ ਪੇਕੇ ਪਿੰਡ ਤੇ ਦੁਕਾਨ ਤੇ ਪਹੁੰਚ ਗਏ ਜੀ। ਤੇ ਮੈਂ ਬਲੌਗ ਘਰੋਂ ਨਹੀਂ ਸਟਾਰਟ ਕੀਤਾ ਕਿਉਂਕਿ ਮੇਰੀ ਆਵਾਜ਼ ਸੀ ਜਿਹੜੀ, ਗਲਾ ਸੀ ਬਹੁਤ ਖਰਾਬ ਹੋ ਰਿਹਾ ਸੀਗਾ। ਤੇ ਇਹਦੀ ਐਡੀਟਿੰਗ ਬਾਅਦ ਵਿੱਚ ਕੀਤੀ ਹੈਗੀ। ਇੱਥੇ ਨਿੱਕੂ ਜਿਹਾ ਲੱਗ ਰਿਹਾ ਹੈਗਾ ਕੇਕ, ਇਹਨੂੰ ਕੇਕ ਦਾ ਬਹੁਤ ਜ਼ਿਆਦਾ ਸ਼ੌਂਕ ਰਹਿੰਦਾ ਹੈਗਾ। ਹੈਪੀ ਬਰਥਡੇ ਟੂ you ਕਰਦਾ ਫਿਰਦਾ ਤੇ ਆਈਸਕ੍ਰੀਮ ਖਾਣ ਲੱਗ ਰਿਹਾ। ਤੇ ਇੱਥੇ ਮੈਨੂੰ ਪੁੱਛਿਆ ਵੀ ਨਹੀਂ ਹੈਗਾ, ਆਪਣੀ ਦੁਕਾਨ ਤੇ ਮੁੰਡੇ ਰੱਖੇ ਹੋਏ ਨੇ, ਉਹਨਾਂ ਨੇ ਮੇਰੇ ਅੱਗੇ ਲਿਆ ਕੇ ਰੱਖਤੇ ਗੋਲ ਗੱਪੇ, ਕਿਉਂਕਿ ਸ਼ਾਮ ਦਾ ਟਾਈਮ ਸੀ। ਸ਼ਾਮ ਨੂੰ ਗੋਲ ਗੱਪੇ, ਬਰਗਰ ਤੇ ਬਣਿਆ ਹੁੰਦਾ ਹੈਗਾ। ਤੇ ਮੈਂ ਖਾਣੇ ਵੀ ਨਹੀਂ ਸੀ, ਮਨ ਨਹੀਂ ਕਰ ਰਿਹਾ ਸੀ, ਗਲਾ ਖਰਾਬ ਸੀ। ਇੱਕ ਦੋ ਖਾ ਲਏ ਨੇ, ਬੱਚੇ ਖਾ ਲਏ ਨੇਗੇ। ਗੋਲ ਗੱਪੇ ਟੇਸਟੀ ਬਹੁਤ ਸੀਗੇ ਬਣੇ ਹੋਏ। ਮੈਂ ਫਸਟ ਟਾਈਮ ਖਾਧੇ ਨੇ ਦੁਕਾਨ 'ਤੇ ਗੋਲ ਗੱਪੇ, ਕਿਉਂਕਿ ਨਾ ਤਾਂ ਆਇਆ ਜਾਂਦਾ ਗਾ, ਨਾ ਕਦੇ ਜੇ ਆਈਏ ਤਾਂ ਦੁਕਾਨ 'ਤੇ ਨਹੀਂ ਫਿਰ ਆਇਆ ਜਾਂਦਾ। ਪਿਛਲੇ ਸਾਲ ਆਈ ਸੀਗੀ ਅਤੇ ਉਸ ਤੋਂ ਬਾਅਦ ਜਿਹੜੇ ਆਪਣਾ ਸਟਾਰਟ ਕੀਤਾ ਗੋਲ ਗੱਪੇ, ਬਰਗਰ ਅਤੇ ਸਾਰਾ ਫਾਸਟ ਫੂਡ ਜਿਹੜਾ ਆਪਣਾ ਸ਼ਾਮ ਨੂੰ ਲੱਗਦਾ ਗਾ। ਇਹ ਸਾਡੀ ਦੁਕਾਨ ਹੈਗੀ ਪਿੰਡ ਅਕਬਰਪੁਰ, ਜਿਹੜੀ ਨਹਿਰ ਜਾਂਦੀ ਹੈ ਨਦਾਮਪੁਰ ਵਾਲੀ, ਬਿਲਕੁਲ ਨਹਿਰ ਦੇ ਉੱਪਰ ਹੈਗੀ। ਘਨੌੜ ਸਾਹਿਬ ਦੀ ਅਤੇ ਅਕਬਰਪੁਰ ਸਾਡੇ ਨੇੜੇ ਨੇ ਪਿੰਡ ਦੋਨੋਂ, ਅਤੇ ਬਿਲਕੁਲ ਨਹਿਰ ਦੇ ਉੱਪਰ ਹੈਗੀ ਦੁਕਾਨ। ਬੱਚੇ ਕਹਿੰਦੇ ਅਸੀਂ ਨਹੀਂ ਖਾਣੇ ਗੋਲ ਗੱਪੇ, ਉਹ ਕਹਿੰਦੇ ਅਸੀਂ ਬਰਗਰ ਖਾਣੇ ਨੇਗੇ। ਅਤੇ ਮੈਨੂੰ ਪੁੱਛਦੇ, ਕਹਿੰਦੇ ਦੀਦੀ ਬਰਗਰ ਖਾਣਾ? ਮੈਂ ਦਿੱਤਾ ਜਵਾਬ, ਮੈਂ ਕਿਹਾ ਬਰਗਰ ਨਹੀਂ ਖਾਣਾ। ਤੇ ਇੱਥੇ ਕਰਨ ਵੀ ਲੱਗ ਰਹੇ ਸੀ ਰਿਪਨ ਜੋਤ ਦੀਆਂ ਸ਼ਿਕਾਇਤਾਂ ਲਾਉਣ। ਤੇ ਮੁੰਡਾ ਰੱਖਿਆ ਹੋਇਆ ਕਾਊਂਟਰ 'ਤੇ ਆਪਣਾ ਸਮਾਨ ਪਾਉਣ ਵਾਸਤੇ, ਕਹਿੰਦਾ ਵੀਰੇ ਨੇ ਚੋਕਲੇਟ ਚੱਕ ਲਈਆਂ। ਸੂਟੀ ਚੋਕਲੇਟ ਦੇ ਦੇਣੇ ਸਾਰੇ ਬੱਚਿਆਂ ਨੂੰ, ਚਾਰਾਂ ਨੂੰ, ਤੇ ਪਰਵਾਨ ਵੀ ਖਾ ਲੈਂਦਾ ਚੋਕਲੇਟ। ਉਹ ਜਿੱਥੇ ਕੋਈ ਚੀਜ਼ ਮਿਲਦੀ ਸਾਰੀ ਚੱਕ ਕੇ ਭੱਜ ਲੈਂਦਾ ਗਾ। ਉਹਨੇ ਪੂਰਾ ਦੁਕਾਨ ਦੇ ਵਿੱਚ ਗਾਹ ਪਾਇਆ ਹੈਗਾ, ਬਿਲਕੁਲ ਨਹੀਂ ਟਿਕਦਾ ਹੈਗਾ ਦੁਕਾਨ ਦੇ ਵਿੱਚ। ਉਹਦੀ ਬਹੁਤ ਹੀ ਨਿਗਾਹ ਰੱਖਣੀ ਪੈਂਦੀ ਕਿਉਂਕਿ ਫਰਿੱਜ ਨੇ, ਸਾਰਾ ਬਿਜਲੀ ਦਾ ਕੰਮ ਆ ਨਾ, ਫਿਰ ਔਖਾ ਹੋ ਜਾਂਦਾ ਗਾ, ਬਹੁਤ ਧਿਆਨ ਰੱਖਣਾ ਪੈਂਦਾ ਗਾ। ਇੱਥੇ ਤੇ ਆ ਦੁਕਾਨ ਦੀ ਬਾਹਰ ਦੀ ਲੁੱਕ, ਪਿੰਡ ਅਕਬਰਪੁਰ, BK fast food ਤੇ BK sweet shop. ਤੇ ਸ਼ਾਮ ਨੂੰ ਗਰਮੀ ਕਰਕੇ ਜ਼ਿਆਦਾ ਰਸ਼ ਹੁੰਦਾ ਗਾ, ਕਿਉਂਕਿ ਦੁਪਹਿਰ ਨੂੰ ਗਰਮੀ ਵੱਧ ਹੁੰਦੀ ਹੈਗੀ ਤੇ ਸ਼ਾਮ ਨੂੰ ਕਾਫੀ ਜਿਹੜਾ ਕਸਟਮਰ ਹੁੰਦਾ ਗਾ।
ਪੈਟਰਨ ਤੇਰਾ।
ਤੇ ਵਾਹਿਗੁਰੂ ਦੀ ਕਿਰਪਾ ਨਾਲ ਛੋਟੇ ਜਿਹੇ ਪਿੰਡ ਵਿੱਚ ਜਿਹੜਾ ਕੰਮ ਬਹੁਤ ਵਧੀਆ ਚੱਲ ਰਹੀ ਹੈਗੀ। ਤੇ ਬਾਕੀ ਪੈਸਾ ਵੀ ਬਹੁਤ ਜ਼ਿਆਦਾ ਇਨਵੈਸਟ ਕਰਨਾ ਪੈਂਦਾ ਹੈ ਕੰਮ ਦੇ ਵਿੱਚ, ਕੋਈ ਨਾ ਕੋਈ ਚੀਜ਼ ਜਿਹੜੀ ਨਵੀਂ ਲਾਉਣੀ ਪੈਂਦੀ ਹੈ। 10-20 ਦਿਨਾਂ ਬਾਅਦ ਕੋਈ ਨਾ ਕੋਈ ਚੀਜ਼ ਨਵੀਂ ਲਿਆਉਣੀ ਪੈਂਦੀ, ਜਿਵੇਂ ਫਰਿੱਜ ਹੋਏ, ਕਾਊਂਟਰ ਹੋਏ। ਕਾਫੀ ਸਾਰੀ ਕੋਸਟਲੀ, ਸਾਰੀਆਂ ਚੀਜ਼ਾਂ ਬਹੁਤ ਮਹਿੰਗੀਆਂ ਨੇਗੀਆਂ, ਕਾਫੀ ਪੈਸਾ ਇਹਦੇ 'ਚ ਇਨਵੈਸਟ ਕਰਨਾ ਪੈਂਦਾ ਗਾ। ਅਤੇ ਬਾਕੀ ਪਿੰਡ ਦੇ ਵਿੱਚ ਤਾਂ ਬਹੁਤ ਵੱਡਾ ਰਿਸਕ ਆ ਨਾ, ਕੋਈ ਚੱਲੇ ਨਾ ਚੱਲੇ, ਪਰ ਵਾਹਿਗੁਰੂ ਦੀ ਕਿਰਪਾ ਨਾਲ ਛੋਟੀ ਜਿਹੀ ਸ਼ੋਪ ਤੋਂ ਕੰਮ ਸ਼ੁਰੂ ਕੀਤਾ ਸੀ, ਜਿਹੜਾ ਕੰਮ ਬਹੁਤ ਵਧੀਆ ਚੱਲਦਾ, ਕਿਉਂਕਿ ਆਪਣੇ ਆਲੇ ਦੁਆਲੇ ਸਾਰੇ ਪਿੰਡਾਂ ਵਿੱਚ ਕੋਈ ਸ਼ਹਿਰ ਨਹੀਂ ਲਵੇ ਲੱਗਦਾ ਹੈਗਾ।
ਐਵੇਂ ਲੋੜ ਆ ਤੇ ਸਭ ਨਾ ਉੱਥੇ ਚੱਲਿਆ ਨਹੀਂ ਜਾਂਦਾ।
ਇਸ ਕਰਕੇ ਕੰਮ ਜਿਹੜਾ ਬਹੁਤ ਵਧੀਆ ਚੱਲਦਾ। ਅਤੇ ਬਾਕੀ ਕੰਮ ਮਿਹਨਤ ਬਹੁਤ ਭਾਲਦਾ, ਸਾਰਾ ਦਿਨ ਇੱਕ ਮਿੰਟ ਦੀ ਵੀ ਵਿਹਲ ਨਹੀਂ ਹੁੰਦੀ ਹੈਗੀ। ਸਾਰਾ ਦਿਨ ਕਸਟਮਰ ਅਟੈਂਡ ਕਰਨਾ ਅਤੇ ਸਮਾਨ ਲਿਆਉਣਾ, ਫਿਰ ਬਣਾਉਣਾ, ਬਹੁਤ ਜ਼ਿਆਦਾ ਕੰਮ ਰਹਿੰਦਾ ਗਾ। ਅਤੇ ਲੱਗੇ ਹੋਏ ਨੇ ਚਿਮਨੀਆਂ, ਸਾਰਾ ਜਿਹੜਾ ਸਿਸਟਮ ਆ ਅੰਡਰਗਰਾਊਂਡ ਆ, ਸਾਰੀ ਜਿਹੜੀ ਆਪਣੀਆਂ ਕੜਾਹੀਆਂ ਨੇਗੀਆਂ, ਅੰਦਰ ਹੀ ਸਮਾਨ ਬਣਾਇਆ ਜਾਂਦਾ ਹੈਗਾ। ਇਹ ਰੂਮ ਤਿਆਰ ਹੋਣ ਲੱਗ ਰਿਹਾ ਜੀ, ਇਹਦੇ ਵਿੱਚ ਬਣਿਆ ਕਰੂ ਪੇਸਟਰੀ, ਕੇਕ ਅਤੇ ਪੀਜ਼ਾ। ਇਹਦੇ ਵਿੱਚ ਏਸੀ ਲੱਗੂ, ਬਹੁਤ ਛੋਟਾ ਜਿਹਾ ਬਣਾਇਆ ਗਾ ਇਹਦੇ ਵਿੱਚ ਏਸੀ ਲੱਗੂ, ਫਿਰ ਜਿਹੜਾ ਸਮਾਨ ਤਿਆਰ ਹੋਇਆ ਕਰੂਗਾ। ਇੱਧਰ ਲੱਗ ਰਿਹਾ ਸੀ ਇਹਦਾ ਨਾਮ ਮੁਰਗੀ। ਇਹ ਬਾਹਰੋਂ ਰਹਿੰਦਾ, ਆਪਣੇ ਬਿਹਾਰ ਤੋਂ ਆਇਆ ਮੁੰਡਾ, ਅਤੇ ਸਾਰਾ ਕੰਮ ਇਹ ਕਰਦਾ ਗਾ ਫਾਸਟ ਫੂਡ ਦਾ। ਅਤੇ ਇੱਧਰ ਲੱਡੂ ਵੱਟਣ ਦੀ ਤਿਆਰੀ ਹੈਗੀ, ਅਤੇ ਕਿਉਂਕਿ ਸੰਡੇ ਨੂੰ ਕਾਫੀ ਲੱਡੂ ਲੱਗਦੇ ਨੇ ਆਪਣੇ ਨੇੜੇ ਘਨੌੜ ਸਾਹਿਬ ਗੁਰਦੁਆਰਾ ਸਾਹਿਬ ਆ, ਅਤੇ ਉੱਥੇ ਬਹੁਤ ਜ਼ਿਆਦਾ ਲੱਡੂ ਚੜ੍ਹਦੇ ਨੇਗੇ ਅਤੇ ਸੰਗਤ ਆਉਂਦੀ ਹੈਗੀ, ਤਾਂ ਫਿਰ ਇਹ ਲੱਡੂ ਆਪਣੀ ਦੁਕਾਨ 'ਤੇ ਲੈਂਦੇ ਨੇਗੇ।
ਲੱਡੂ ਤਾਂ ਬਹੁਤ ਜ਼ਿਆਦਾ ਲੱਗਦਾ, ਕਿਉਂਕਿ ਜਿਹੜਾ ਆਪਣੀ ਦਾਲ ਵਧੀਆ ਪਿਹਾ ਕੇ ਆਪਣਾ ਬੇਸਣ ਅਤੇ ਫਿਰ ਲੱਡੂ ਤਿਆਰ ਕੀਤੇ ਜਾਂਦੇ ਨੇਗੇ। ਅਤੇ ਕਸਟਮਰ ਲੱਡੂ ਦੀ ਬਹੁਤ ਜ਼ਿਆਦਾ ਡਿਮਾਂਡ ਕਰਦਾ, ਕਿਉਂਕਿ ਲੱਡੂ ਵਧੀਆ ਖਾਣ ਦੇ ਵਿੱਚ ਵੀ ਠੀਕ ਆ ਅਤੇ ਸਿਹਤ ਲਈ ਵੀ ਠੀਕ ਆ ਨਾ ਦੂਜੀਆਂ ਮਠਿਆਈਆਂ ਦੇ ਨਾਲੋਂ। ਅਤੇ ਇੱਧਰ ਕਹਿੰਦੇ ਸੀ ਦੀਦੀ ਬਰਗਰ ਲੈ ਖਾ ਲਓ, ਮੈਂ ਕਿਹਾ ਬਰਗਰ ਤਾਂ ਨਹੀਂ ਖਾਣਾ ਹੈਗਾ। ਅਤੇ ਬਰਗਰ ਬਣਾਉਣ ਲੱਗ ਰਹੇ ਸੀ। ਸਮੋਸਾ ਵੀ ਸ਼ਾਮ ਤੱਕ ਚੱਲੀ ਜਾਂਦਾ। ਸਮੋਸਾ ਜਿਹੜਾ ਬਹੁਤ ਵਧੀਆ ਬਣਦਾ ਅਤੇ ਸਾਈਜ਼ ਵੀ ਵੱਡਾ ਅਤੇ ਰੇਟ ਵੀ ਜਿਹੜਾ ਸਮੋਸੇ ਦਾ ਠੀਕ ਆ। ਜੇ ਤੁਸੀਂ ਸਾਡੇ ਪਿੰਡ ਦੇ ਨੇੜੇ ਤੇੜੇ ਹੋਗੇ ਤਾਂ ਤੁਸੀਂ ਆ ਕੇ ਬੈਠ ਕੇ ਆਰਾਮ ਨਾਲ ਖਾ ਵੀ ਸਕਦੇ ਹੋ ਅਤੇ ਆਪਣਾ ਪੈਕ ਕਰਾ ਕੇ ਵੀ ਲਿਜਾ ਸਕਦੇ ਹੋ। ਅੱਜ ਵੀਰਾ ਸ਼ੋਪ 'ਤੇ ਹੈ ਨਹੀਂ ਸੀ, ਗਿਆ ਹੋਇਆ ਸੀ, ਕੰਮ ਸੀ ਉਹਨੂੰ। ਅਤੇ ਬਾਹਰ ਜਿਹੜਾ ਹੋਟਲ ਦੇ ਬਾਹਰ ਜਦੋਂ ਆਪਾਂ ਐਂਟਰ ਕਰ ਦਿਆਂਗੇ, ਉੱਥੇ ਪੱਖਾ ਲਗਾਉਣਾ, ਕਿਉਂਕਿ ਮੱਖੀ ਬਹੁਤ ਜ਼ਿਆਦਾ ਅੰਦਰ ਵੜਦੀ ਆ ਅਤੇ ਗਰਦ ਅਤੇ ਕਿਉਂਕਿ ਖੁੱਲ੍ਹੀ ਜਗ੍ਹਾ ਵਿੱਚ ਦੁਕਾਨ ਅਤੇ ਉੱਥੇ ਕੋਈ ਫੈਨ ਲੱਗਦਾ ਹੋਊਗਾ ਜਿਹਦੇ ਨਾਲ ਮੱਖੀ ਜਾਂ ਗਰਦ ਅੰਦਰ ਨਹੀਂ ਵੜਦੀ ਹੈਗੀ, ਉਹ ਲੈਣ ਗਏ ਸੀਗੇ। ਅਤੇ ਕਦੇ ਤੁਹਾਨੂੰ ਟਾਈਮ ਮਿਲਿਆ ਤਾਂ ਜ਼ਰੂਰ ਮਿਲਾਵਾਂਗੇ ਵੀਰੇ ਨਾਲ ਵੀ। ਲਓ ਜੀ, ਅਸੀਂ ਅੱਜ ਆਪਣਾ ਬਲੌਗ, ਵੀਡੀਓ ਵੀ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਕਰ ਲਈ ਸਬਸਕ੍ਰਾਈਬ। ਅਤੇ ਬਲੌਗ ਆਪਣਾ ਕਾਫੀ ਲੰਬਾ ਹੋ ਗਿਆ ਸੀ ਅਤੇ ਤੁਹਾਨੂੰ ਕੱਲ੍ਹ ਵੀ ਦੁਕਾਨ ਦੀ ਬਲੌਗ ਮਿਲੂਗਾ ਅਤੇ ਤੁਹਾਨੂੰ ਦੇਵਾਂਗੇ ਜਾਣਕਾਰੀ, ਕੀ ਸਿਸਟਮ ਆ ਸਾਰਾ ਕੁਛ ਉਹਦੇ ਬਾਰੇ ਜਾਣਕਾਰੀ ਦੇਵਾਂਗੇ। ਅਤੇ ਵੀਡੀਓ ਵੀ ਲੱਗੀ ਲਾਈਕ ਕਰ ਦਿਓ ਅਤੇ ਚੈਨਲ ਨੂੰ ਕਰ ਲਈ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।